ਨਾਸ਼ਪਾਤੀ ਦੇ ਪੱਤੇ ਪੀਲੇ ਜਾਂ ਭੂਰੇ ਪੈਣੇ ਸ਼ੁਰੂ ਹੋ ਗਏ ਤਾਂ ਉਹਦੇ 'ਚ ਤੁਹਾਨੂੰ ਜਿਹੜੀ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਨਾਸ਼ਪਾਤੀ ਹੈਗੀ ਹੈਗੀ ਇਹ ਹੈਗਾ ਪਤਝੜ ਵਾਲਾ ਬੂਟਾ ਤੇ ਪਤਝੜ ਵੇਲੇ ਦੇ ਸਾਰੇ ਜਿਹੜੇ ਪੱਤੇ ਆ ਝੜ ਜਾਂਦੇ ਨੇ, ਸਿਰਫ ਤੇ ਸਿਰਫ ਜਿਹੜੀਆਂ ਟਾਹਣੀਆਂ ਰਹਿ ਜਾਂਦੀਆਂ ਹੈਗੀਆਂ, ਇਸ ਤਰ੍ਹਾਂ ਟਾਹਣੀਆਂ ਰਹਿ ਜਾਣੀਆਂ ਹੈਗੀਆਂ। ਸੋ ਇਸ ਸਮੇਂ ਤੁਸੀਂ ਜਿਹੜਾ ਪਾਣੀ ਆ ਹਲਕਾ ਤੁਸੀਂ ਨਾਸ਼ਪਾਤੀ ਨੂੰ ਦੇ ਸਕਦੇ ਹੋ, ਪਰ ਭਰਵਾਂ ਪਾਣੀ ਨਾਸ਼ਪਾਤੀ ਲਈ ਨੁਕਸਾਨਦਾਇਕ ਹੁੰਦਾ ਗਾ। ਇਸ ਤੋਂ ਇਲਾਵਾ ਦਸੰਬਰ ਦੇ ਮਹੀਨੇ ਦੇ ਦੌਰਾਨ ਨਾਸ਼ਪਾਤੀ ਦੇ ਵਿੱਚ ਤੁਸੀਂ ਰੂੜੀ ਦੀ ਖਾਦ ਜਿਹੜੀ ਪਾਉਣੀ ਹੈਗੀ, ਜਿਵੇਂ ਮੰਨ ਲਓ ਇਹ ਸਾਡਾ ਤਿੰਨ ਸਾਲਾਂ ਦਾ ਬੂਟਾ ਹੈਗਾ ਤਾਂ ਇਹਦੇ 'ਚ ਅਸੀਂ ਤੀਹ ਕਿੱਲੋ ਵਧੀਆ ਗਲੀ ਸੜੀ ਰੂੜੀ ਦੀ ਖਾਦ ਪਾਵਾਂਗੇ ਤੇ ਬਾਕੀ ਇਹਦੀ ਕਟਾਈ ਜਿਹੜੀ ਉਸ ਸਮੇਂ ਦੌਰਾਨ ਕੀਤੀ ਜਾਊਗੀ। ਕਟਾਈ ਦੇ ਵਿੱਚ ਤਿੰਨ ਚਾਰ ਚੀਜ਼ਾਂ ਜਿਹੜੀਆਂ ਆਪਾਂ ਧਿਆਨ ਰੱਖਣੀਆਂ ਹੈਗੀਆਂ, ਜਿਹੜੀਆਂ ਟਾਹਣੀਆਂ ਇੱਕ ਦੂਜੇ ਦੇ ਵਿੱਚ ਫਸਦੀਆਂ ਨੇ ਆਪਾਂ ਉਹਨਾਂ ਨੂੰ ਕੱਟਣਾ ਗਾ, ਤੇ ਉੱਪਰੋਂ ਜਿਹੜੀ ਇਹਦੀ ਹਾਈਟ ਨੂੰ ਰੋਕਣ ਦੇ ਲਈ ਜਿਵੇਂ ਮੰਨ ਲਓ ਤਾਂਹ ਵਾਲੀਆਂ ਆਹ ਟਾਹਣੀਆਂ ਨੇਗੀਆਂ, ਇਹਨਾਂ ਨੂੰ ਵੀ ਆਪਾਂ ਫੁੱਟ ਫੁੱਟ ਡੇਢ ਡੇਢ ਫੁੱਟ ਜਿਹੜਾ ਕੱਟ ਦੇਣਾ ਗਾ। ਜਿੱਥੋਂ ਇਹਨਾਂ ਨੂੰ ਕੱਟਾਂਗੇ ਉੱਥੋਂ ਦੋ ਦੋ ਤਿੰਨ ਤਿੰਨ ਟਾਹਣੀਆਂ ਹੋਰ ਨਿਕਲਣੀਆਂ ਨੇ ਤੇ ਉਸ ਤੋਂ ਬਾਅਦ ਬੂਟਾ ਵਧੀਆ ਛਾਤਰੀ ਬਣਾ ਜਾਂਦਾ ਗਾ ਤੇ ਜਿਹੜੀਆਂ ਖਾ ਸਪਰਾਂ ਗੀਆਂ ਯਾਨੀ ਕਿ ਡੋਡੀਆਂ ਗੀਆਂ ਜਿਨ੍ਹਾਂ ਦੇ ਉੱਪਰ ਫਲ ਆਉਣਾ ਹੁੰਦਾ, ਉਹਨਾਂ ਦੀ ਗਿਣਤੀ ਵੀ ਇਸ ਦੇ ਨਾਲ ਵੱਧ ਜਾਂਦੀ ਹੈ। ਧੰਨਵਾਦ ਜੀ।